ਤੇ ਸੰਗਰੂਰ ਦੇ ਵਿੱਚ ਸਿਮਰਨਜੀਤ ਸਿੰਘ ਮਾਨ ਬੈਠੇ ਨੇ।
ਮੈਨੂੰ ਵੀ ਕੁਝ ਲੋਕ ਅਪਰੋਚ ਕਰਦੇ ਸੀ ਕਿ ਤੁਸੀਂ ਨਾ ਲੜੋ। ਉਹ ਸੱਤ ਇਲੈਕਸ਼ਨਾਂ ਲੜ ਚੁੱਕੇ ਨੇ, ਦੋ ਵਾਰੀ ਜਿੱਤੇ ਨੇ ਸੰਗਰੂਰ ਤੋਂ, ਪੰਜ ਵਾਰੀ ਹਾਰੇ ਨੇ। ਖੈਰੇ ਨੇ ਤਾਂ ਨਹੀਂ ਹਰਾਏ। ਕੁਝ ਲੋਕ ਕਹਿੰਦੇ ਜੀ ਸਿੱਖ ਪੋਲਿਟਿਕਸ ਤੁਸੀਂ ਖਰਾਬ ਕਰੋਗੇ। ਮੈਂ ਪੁੱਛਣਾ ਚਾਹੁੰਦਾ ਕਿ ਮਾਨ ਸਾਹਿਬ ਨੇ ਇੰਨੇ ਲੰਬੇ ਪੋਲੀਟੀਕਲ ਕੈਰੀਅਰ ਵਿੱਚ ਸੰਗਰੂਰ ਤੋਂ ਬਾਹਰ ਸਿੱਖ ਪੋਲਿਟਿਕਸ ਬਿਲਡ ਕਿੱਥੇ ਕੀਤੀ ਹੈ, ਦੱਸੋ? ਸਿਮਰਨਜੀਤ ਮਾਨ ਤਾਂ ਇੱਕ ਹੀ ਹੈ, ਨਾਲ ਦੇ ਹਲਕੇ 'ਚ ਵੀ ਹੈ ਨਹੀਂ, ਖੱਬੇ ਵੀ ਹੈ ਨਹੀਂ, ਸੱਜੇ ਵੀ ਹੈ ਨਹੀਂ। ਤੇ ਮੈਨੂੰ ਕਹਿੰਦੇ ਨੇ ਕਿ ਤੁਸੀਂ ਜੀ ਉਹਨਾਂ ਦੇ ਖਿਲਾਫ ਨਾ ਲੜੋ। ਇਹਨਾਂ ਨੇ ਮੇਰੇ ਖਿਲਾਫ ਤਾਂ ਸਦਾ ਉਮੀਦਵਾਰ ਖੜਾ ਕੀਤਾ। ਇੱਕ ਸਾਡੇ ਸਤਿਕਾਰਯੋਗ ਨੇ ਫੌਜੀ ਸਾਹਿਬ ਫਗਵਾੜੇ ਤੋਂ, ਉਹ ਹਰ ਵਾਰੀ ਮੇਰੇ ਖਿਲਾਫ ਕੈਂਡੀਡੇਟ ਹੁੰਦੇ ਆ। ਜਦ ਮੈਂ ਇਹਨਾਂ ਦੀ ਮਦਦ ਕਰਦਾ, ਇਹਨਾਂ ਦੇ ਇਹਨਾਂ ਨੂੰ ਪਤਾ ਕਿ ਇਹ ਮੇਰੀ ਵਿਚਾਰਧਾਰਾ ਦੇ ਨੇ, ਤੇ ਮੇਰੇ ਖਿਲਾਫ ਕੈਂਡੀਡੇਟ ਖੜਾ ਕਰਨ ਦਾ ਤਾਂ ਕੋਈ ਤੁਕ ਨਹੀਂ ਨਾ ਬਣਦੀ ਸੀਗੀ। ਮਤਲਬ ਉਹ ਕੈਂਡੀਡੇਟ ਖੜਾ ਕਰ ਸਕਦੇ ਨੇ ਤੇ ਮੈਂ ਕੈਂਡੀਡੇਟ।
ਸੰਗਰੂਰ ਦੇ ਵਿੱਚ ਡਿਮਾਂਡ ਸੀ ਜਾਂ ਸੁਖਪਾਲ ਸਿੰਘ ਖਹਿਰਾ ਦਾ ਇੱਛਾ ਸੀ ਜਾਂ ਪਾਰਟੀ ਨੂੰ ਲੱਗਦਾ ਨਹੀਂ?
ਸਭ ਤੋਂ ਵੱਡਾ ਯੋਗਦਾਨ ਤਾਂ ਭਗਵੰਤ ਦਾ ਇਹਦੇ 'ਚ। ਭਗਵੰਤ ਦੇ ਸਾਹਮਣੇ ਕੋਈ ਖੜਾ ਕਰਨਾ ਚਾਹੀਦਾ ਤੇ ਖਹਿਰਾ ਖੜਾ ਕਰਨਾ ਚਾਹੀਦਾ। ਨਾ ਮੈਂ ਟਿਕਟ ਅਪਲਾਈ ਕੀਤੀ, ਨਾ ਮੈਂ ਕੋਈ ਫਾਰਮ ਭਰਿਆ, ਨਾ ਮੈਂ ਕੋਈ ਸਿਕਿਉਰਿਟੀ ਜਮ੍ਹਾਂ ਕਰਾਈ, ਨਾ ਮੈਂ ਦਿੱਲੀ ਗਿਆ, ਨਾ ਮੈਂ ਕਿਸੇ ਨੂੰ ਕਿਹਾ।
ਲੜਾਈ ਨਿੱਜੀ ਹੈ ਭਗਵੰਤ ਮਾਨ ਸਾਹਿਬ ਦੇ ਨਾਲ?
ਨਿੱਜੀ ਤਾਂ ਉਹ ਬਣਾਉਂਦਾ ਨਾ। ਇਹਦੇ ਕੋਲੋਂ ਹੁਣ ਸੰਗਰੂਰ ਦੀ ਸੱਥਾਂ ਦੇ ਵਿੱਚ ਹਿਸਾਬ ਲੈਣਾ ਵਾ, ਜਿਹੜਾ ਕਹਿੰਦਾ ਸੀ ਨਾ ਰਾਜਧਾਨੀ ਆ। ਮਿਸਿਸ ਭੱਠਲ ਤਾਂ ਖੈਰ ਬਹੁਤ ਜ਼ਿਆਦਾ ਸੀਨੀਅਰ ਨੇ, ਮਤਲਬ ਉਹਨਾਂ ਨਹੀਂ ਨਹੀਂ ਉਹਨਾਂ ਨੇ ਸਭ ਤੋਂ ਜ਼ਿਆਦਾ ਮੇਰਾ ਨਾਮ ਹੀ ਉਹਨਾਂ ਨੇ ਕਿਹਾ ਅੱਗੇ।
ਉਹੀ ਤਾਂ ਮੈਨੂੰ ਲੱਗਦਾ ਤੁਹਾਨੂੰ ਲੈ ਕੇ ਆਏ ਨੇ।
ਉਹ ਮੈਨੂੰ ਉਹਨਾਂ ਨੇ ਮੈਨੂੰ ਕਹਿ ਉਹ ਓਪਨਲੀ ਕਹਿੰਦੇ ਕਿ ਬੂਟਾ ਹੀ ਖੈਰੇ ਦਾ ਮੈਂ ਲਾਇਆ ਵਾ। ਤੇ ਮੈਂ ਕਿਹਾ ਹੁਣ ਪਾਣੀ ਪਾ ਦਿਓ ਤੇ ਇਹਨੂੰ ਅੱਛਾ ਇੱਕ ਫਰੂਟ ਵਾਲਾ ਦਰਖਤ ਬਣਾ ਦਿਓ, ਔਰ ਉਹ ਬਣਾ ਰਹੇ ਨੇ। Her role is just like as if she is my mother.
Bathinda ਦਾ ਤਜਰਬਾ ਬੜਾ ਕੌੜਾ ਰਿਹਾ ਸੀ।
ਮੇਰੇ ਖਿਆਲ ਬਠਿੰਡਾ ਮੇਰੀ ਇੱਕ ਗਲਤੀ ਸੀ। ਲੋਕੀ ਤੁਹਾਡੇ ਬਾਰੇ ਇਹ ਕਹਿਣ ਕਿ ਇਹ ਬੇਦਾਗ ਬੰਦਾ ਵਾ, ਸਮਝ ਲਓ ਇਹ ਐਮ ਏ ਤੇ ਪੀ ਐਚ ਡੀ ਦੀ ਡਿਗਰੀ ਹੈ ਪੋਲਿਟਿਕਸ ਵਿੱਚ।
ਸੰਗਰੂਰ ਨੌ ਦੀਆਂ ਨੌ ਹੀ M L A Aam Aadmi Party ਦੇ ਨੇ।
ਵੀ ਉਹ ਜਿਹੜੀ ਬੀਬੀ ਹੈਗੀ ਭਰਾਜ ਬਣੀ, ਕੋਈ ਪਤਾ ਨਹੀਂ ਸਕੂਟਰ ਤੇ ਚੜ੍ਹ ਕੇ ਕੈਂਪੇਨ ਕੀਤਾ ਸੀਗਾ, ਉਹਦੀ ਇੰਨੀ ਐਂਟੀ ਇਨਕੰਬੈਂਸੀ ਹੈ।
ਕਾਂਗਰਸ ਪਾਰਟੀ ਦੇ ਭੁਲੱਥ ਤੋਂ ਵਿਧਾਇਕ ਸੁਖਪਾਲ ਸਿੰਘ ਖਹਿਰਾ ਦਾ ਸੰਗਰੂਰ ਦੇ ਵਿੱਚ ਚੁਣਾਵੀ ਮੈਦਾਨ ਦੇ ਵਿੱਚ ਉਤਰਨ ਦੇ ਨਾਲ ਹੀ ਪੰਜਾਬ ਦੀ ਹੌਟ ਸੀਟ ਬਣ ਗਈ ਹੈ। ਤੇ ਇਸ ਸਮੇਂ ਸਾਡੇ ਨਾਲ ਨੇ ਸੁਖਪਾਲ ਸਿੰਘ ਖਹਿਰਾ, ਉਹਨਾਂ ਦੇ ਨਾਲ ਗੱਲਬਾਤ ਕਰਦੇ। ਪਹਿਲਾਂ ਜੀ ਦੀ ਪਾਰਟੀ ਵੱਲੋਂ ਤੁਹਾਨੂੰ ਟਿਕਟ ਦੇਣ ਦੀ ਬਹੁਤ ਬਹੁਤ ਵਧਾਈਆਂ ਜੀ।
ਤੁਹਾਡਾ ਬਹੁਤ ਸ਼ੁਕਰੀਆ ਔਰ ਉਸ ਵਾਹਿਗੁਰੂ ਦਾ ਤੇ ਸਾਡੀ ਪਾਰਟੀ ਦੇ ਲੀਡਰਸ਼ਿਪ ਦਾ ਧੰਨਵਾਦ ਜੀ।
ਸੰਗਰੂਰ ਦੇ ਵਿੱਚ ਡਿਮਾਂਡ ਸੀ ਜਾਂ ਸੁਖਪਾਲ ਸਿੰਘ ਖਹਿਰਾ ਦਾ ਇੱਛਾ ਸੀ ਜਾਂ ਪਾਰਟੀ ਨੂੰ ਲੱਗਦਾ ਨਹੀਂ? ਸੁਖਪਾਲ ਸਿੰਘ ਖਹਿਰਾ ਨੇ ਜਦੋਂ ਵੀ ਗੱਲ ਕੀਤੀ ਹੈ, ਸੂਬਾ ਸਰਕਾਰ ਦੀਆਂ ਅੱਖਾਂ ਦੇ ਅੱਖਾਂ ਵਿੱਚ ਪਾ ਕੇ ਗੱਲ ਕੀਤੀ ਹੈ।
ਸਭ ਤੋਂ ਵੱਡਾ ਯੋਗਦਾਨ ਤਾਂ ਭਗਵੰਤ ਦਾ ਇਹਦੇ 'ਚ। ਉਹਨੇ ਮੇਰੇ ਤੇ ਝੂਠੇ ਪੰਜ ਪਰਚੇ ਦਰਜ ਕੀਤੇ, ਮੈਨੂੰ ਫੜ ਕੇ ਜੇਲ੍ਹ ਵਿੱਚ ਦਿੱਤਾ, ਜਿੱਦਣ ਜ਼ਮਾਨਤ ਹੋਈ ਇੱਕ ਹੋਰ ਪਰਚਾ ਦਰਜ ਕੀਤਾ। ਆਪਣੇ ਵੱਲੋਂ ਤਾਂ ਉਹ ਬਦਲਾਖੋਰੀ ਕਰ ਰਿਹਾ ਸੀ, ਆਪਣੇ ਵੱਲੋਂ ਉਹਨੂੰ ਮੈਨੂੰ ਪੋਲੀਟੀਕਲੀ ਮਾਰਜਨਲਾਈਜ਼ ਕਰ ਰਿਹਾ ਸੀਗਾ, ਮੈਨੂੰ ਦਬਾ ਰਿਹਾ ਸੀ, ਮੈਨੂੰ ਮੈਂਟਲੀ ਟੌਰਚਰ ਕਰਕੇ ਇਹ ਸਮਝ ਰਿਹਾ ਸੀਗਾ ਕਿ ਸ਼ਾਇਦ ਇਹ ਡਰ ਜਾਊਗਾ, ਖਤਮ ਹੋ ਜਾਊਗਾ। ਪਰੰਤੂ ਕੁਦਰਤ ਬੜੀ ਬੇਅੰਤ ਆ, ਔਰ ਜਿਹੜੇ ਆਪਾਂ ਹਾਕਮ ਬਣ ਜਾਂਦੇ ਆ, ਆਪਾਂ ਬਹੁਤ ਥੋੜ੍ਹੇ ਸਮੇਂ ਲਈ ਆ, ਇਹਨਾਂ ਨੂੰ ਇਸ ਗੱਲ ਦਾ ਅਹਿਸਾਸ ਨਹੀਂ ਹੁੰਦਾ।
ਔਰ ਜਦੋਂ ਸੱਤਾ 'ਚ ਹੁੰਦੇ ਆ, ਉਦੋਂ ਤੁਹਾਨੂੰ ਇੰਨਾ ਕੁ ਨਸ਼ਾ ਚੜ੍ਹ ਜਾਂਦਾ, ਆਲੇ ਦੁਆਲੇ ਜਿਹੜੇ ਹੁੰਦੇ ਖੁਸ਼ਾਮਦੀ ਲੋਕ, ਉਹ ਤੁਹਾਨੂੰ ਇੱਦਾਂ ਕੁ ਸੁਪਨੇ ਦਿਖਾ ਦਿੰਦੇ ਨੇ ਕਿ ਸ਼ਾਇਦ ਤੁਹਾਡਾ ਕੋਈ ਅੰਤ ਨਹੀਂ ਹੋਣਾ। ਤੁਹਾਨੂੰ ਯਾਦ ਹੋਊਗਾ ਸੁਖਬੀਰ ਬਾਦਲ ਕਹਿੰਦਾ ਸੀ ਪੱਚੀ ਸਾਲ ਰਾਜ ਕਰਾਂਗੇ, ਅੱਜ ਉਹ ਇੱਕ ਸਕੂਟਰ ਦੀ ਪਾਰਟੀ ਬਣ ਕੇ ਰਹਿ ਗਏ ਨੇ। ਸੋ ਜੋ ਕੁਝ ਮੇਰੇ ਨਾਲ ਕੀਤਾ, ਮੇਰਾ ਆਪਣਾ ਜਿਹੜੀ ਅਸੈਸਮੈਂਟ ਹੈ ਕਿ ਮੇਰੀ ਪਾਰਟੀ ਨੇ ਇਸ ਦਾ ਬਹੁਤ ਨੋਟਿਸ ਲਿਆ, ਪੰਜਾਬ ਦੇ ਲੋਕਾਂ ਨੇ ਇਹਨੂੰ ਬਹੁਤ ਬੁਰਾ ਮਨਾਇਆ ਔਰ ਮੇਰੀ ਪਾਰਟੀ ਨੂੰ ਐਂ ਲੱਗਿਆ ਕਿ ਹੁਣ ਜੇ ਕੋਈ ਯੋਗ ਵਿਅਕਤੀ ਭਗਵੰਤ ਦੇ ਸਾਹਮਣੇ, ਗੱਲ ਮੀਤ ਹੇਅਰ ਦੀ ਨਹੀਂ ਹੈ ਇੱਥੇ, ਹੁਣ ਭਗਵੰਤ ਦੇ ਸਾਹਮਣੇ ਕੋਈ ਖੜ੍ਹਾ ਕਰਨਾ ਚਾਹੀਦਾ ਤੇ ਖਹਿਰਾ ਖੜ੍ਹਾ ਕਰਨਾ ਚਾਹੀਦਾ। ਇਸ ਕਰਕੇ ਮੈਨੂੰ ਉਹਨਾਂ ਨੇ ਨੋਮੀਨੇਟ ਕੀਤਾ। ਔਰ ਔਰ ਹੈਰਾਨਗੀ ਦੀ ਗੱਲ ਹੈ ਜਿਹੜੀ, ਹੰਕਾਰ ਨਾ ਸਮਝੋ, ਨਾ ਮੈਂ ਟਿਕਟ ਅਪਲਾਈ ਕੀਤੀ, ਨਾ ਮੈਂ ਕੋਈ ਫਾਰਮ ਭਰਿਆ, ਨਾ ਮੈਂ ਕੋਈ ਸਿਕਿਉਰਿਟੀ ਜਮ੍ਹਾਂ ਕਰਾਈ, ਨਾ ਮੈਂ ਦਿੱਲੀ ਗਿਆ, ਨਾ ਮੈਂ ਕਿਸੇ ਨੂੰ ਕਿਹਾ, ਇਸ ਤਰ੍ਹਾਂ ਨਾਲ ਮੈਨੂੰ ਟਿਕਟ ਮਿਲੀ ਹੈ। ਇਹ ਅਸਲੀਅਤ ਹੈ ਜੀ ਬਿਲਕੁਲ।
ਤੁਹਾਨੂੰ ਲੱਗਦਾ ਕਿ ਤੁਸੀਂ ਜਿਵੇਂ ਕਹਿ ਰਹੇ ਕਿ ਲੜਾਈ ਉਹਦੇ ਗੁਰਮੀਤ ਸਿੰਘ ਮੀਤ ਹੇਰ ਦੇ ਨਾਲ ਹੀ ਹੈ, ਲੜਾਈ ਨਿੱਜੀ ਆ ਸੁ- ਭਗਵੰਤ ਮਾਨ ਸਾਹਿਬ ਦੇ ਨਾਲ?
ਨਹੀਂ, ਨਿੱਜੀ ਨਹੀਂ ਗੀ, ਨਿੱਜੀ ਤਾਂ ਉਹ ਬਣਾਉਂਦਾ ਨਾ ਜਦੋਂ ਉਹ ਉਂਗਲਾਂ ਕਰ ਕਰਕੇ ਜਿੱਦਾਂ ਮਤਲਬ ਛੋਟੇ ਪੱਧਰ ਦੇ ਉੱਤੇ ਵਿਧਾਨ ਸਭਾ 'ਚ ਸਾਡੇ ਨਾਲ ਲੜਦਾ, ਸੌਰੀ ਟੂ ਸੇ ਬਦਤਮੀਜ਼ੀ ਕਰਦਾ, ਨਿੱਜੀ ਉਹ ਬਣਾ ਰਿਹਾ ਵਾ। ਮੈਨੂੰ ਤਾਂ ਜੋ ਮੇਰੇ ਨਾਲ ਜਾਂ ਪੰਜਾਬ ਦੇ ਵਿੱਚ ਦੂਜਿਆਂ ਨਾਲ ਬੇਇਨਸਾਫੀ ਹੋਈ ਆ, ਜਿੱਦਾਂ ਮਿਸਾਲ ਦੇ ਤੌਰ ਤੇ ਭਾਈ ਅੰਮ੍ਰਿਤਪਾਲ ਸਿੰਘ ਉਹਨਾਂ ਨੇ ਐਨ ਐਸ ਏ ਲਾ ਕੇ ਸਾਡੇ ਨੌਜਵਾਨ ਡਿਬਰੂਗੜ੍ਹ ਜੇਲ੍ਹ 'ਚ ਭੇਜਤੇ ਔਰ ਉਹਨਾਂ ਦੀ ਐਕਸਟੈਂਡ ਕਰਤੀ N S A the term for the second year, ਜਾਂ ਜਿਹੜੇ ਬੰਦੀ ਸਿੰਘਾਂ ਦੀ ਇਹ ਲੋਕ ਕੇਜਰੀਵਾਲ ਹੁਣੀ ਨੇ ਇਹ ਜਿਹੜੀ ਹੁਸ਼ਿਆਰੀ ਕਰ ਰਹੇ ਨੇ, ਪ੍ਰੋਫੈਸਰ ਭੁੱਲਰ ਦੀ ਰਿਹਾਈ ਨੂੰ ਜਾਣ ਬੁੱਝ ਕੇ ਇਹਨਾਂ ਨੇ ਡਿਲੇ ਕੀਤਾ ਹੋਇਆ ਵਾ, ਜਾਂ ਇਹਨਾਂ ਨੇ ਹੋਰ ਸਾਡੇ ਨੌਜਵਾਨਾਂ ਨਾਲ ਜਿਹੜੇ ਟੈਂਕੀਆਂ ਤੇ ਚੜ੍ਹੇ ਵਿਚਾਰੇ ਭੁੱਖ ਹੜਤਾਲਾਂ ਤੇ ਬੈਠੇ, ਉਹਨਾਂ ਨੂੰ ਡੰਡੇ ਮਾਰੇ ਨੇ, ਝੂਠੇ ਪਰਚੇ ਦਰਜ ਕੀਤੇ ਨੇ, ਭਾਨੇ ਸਿੱਧੂ ਵਰਗੇ ਤੇ ਕੀਤੇ ਨੇ, ਦਰਜਨਾਂ ਕਾਂਗਰਸ ਸਰਪੰਚਾਂ ਤੱਕ ਸਸਪੈਂਡ ਕਰਾਤੇ। ਇਹ ਮੈਂ ਸਮਝਦਾ ਕਿ ਮੇਰਾ ਉੱਥੇ ਜਾਣ ਦਾ ਲੜਨ ਦਾ ਮਤਲਬ ਇਹ ਹੈਗਾ ਕਿ ਅਸੀਂ ਉੱਥੇ ਇਹਦੇ ਕੋਲੋਂ ਹੁਣ ਸੰਗਰੂਰ ਦੀ ਸੱਥਾਂ ਦੇ ਵਿੱਚ ਹਿਸਾਬ ਲੈਣਾ ਵਾ, ਜਿਹੜਾ ਕਹਿੰਦਾ ਸੀ ਨਾ ਰਾਜਧਾਨੀ ਆ।
ਜੀ ਜੀ।
ਔਰ ਇਹਨੇ ਆਪ ਹੀ ਕਿਹਾ ਸੀ ਲੋਕਾਂ ਨੂੰ ਕਿ ਤੁਸੀਂ ਹੁਣ ਸਵਾਲ ਪੁੱਛਿਆ ਕਰੋ ਆਪਣੇ ਲੀਡਰ ਨੂੰ। ਹੁਣ ਐਮ ਐਲ ਏਜ਼ ਨੂੰ ਵਿਧਾਨ ਸਭਾ 'ਚ ਬੋਲਣ ਨਹੀਂ ਦਿੰਦੇ ਕਿਉਂਕਿ ਬਰੂਟ ਮੈਜੋਰਿਟੀ ਆ, ਸਪੀਕਰ ਇਹਨਾਂ ਦਾ ਵਾ, ਮਾਈਕ ਕੈਮਰੇ ਇਹਨਾਂ ਦੇ ਕੋਲ ਆ, ਤਾਂ ਸਾਡੇ ਕੋਲ ਹੁਣ ਕੋਈ ਆਪਸ਼ਨ ਨਹੀਂ ਕਿ ਇੱਥੇ ਜਾ ਕੇ ਪੁੱਛਣਾ ਵਾ। ਤਾਂ ਕਰਕੇ ਸੰਗਰੂਰ ਲੜਾ। ਮੇਰੀ ਇਹਦੇ ਨਾਲ ਨਿੱਜੀ ਇਸ ਕਰਕੇ ਵੀ ਨਹੀਂ ਕਿ ਮੇਰਾ ਇਹਦੇ ਨਾਲ ਕੋਈ ਮਤਲਬ ਲੈਣਾ ਦੇਣਾ ਨਹੀਂਗਾ, because I personally feel that, what should I say, ਇੱਕ ਨਾ ਰਾਮੂਵਾਲੀਆ ਸਾਹਿਬ ਨੇ ਮੈਨੂੰ ਲਫ਼ਜ਼ ਕਿਹਾ ਫਾਰਸੀ ਦਾ, ਕਹਿੰਦਾ ਇਹਦੇ 'ਚ ਨਾ ਅਹਿਸਾਸੇ ਕਮਤਰੀ ਹੈ, ਇਹਦੇ 'ਚ ਨਾ ਇਨਫੀਰੀਓਰਿਟੀ ਕੰਪਲੈਕਸ ਆ। ਜਦੋਂ ਬੰਦੇ ਦੇ 'ਚ ਅੰਦਰ ਇਹ ਹੁੰਦਾ ਕਿ ਮੈਨੂੰ ਉਹ ਕਿਸੇ ਦੇ ਨਾਲ ਉਹਨੂੰ ਕੰਪਲੈਕਸ ਹੁੰਦਾ ਕਿ ਮੈਂ ਸ਼ਾਇਦ ਇਹਦੇ ਨਾਲੋਂ ਬੈਟਰ ਬੋਲ ਨਹੀਂ ਸਕਦਾ, ਇਹ ਮੇਰੇ ਨਾਲੋਂ ਵੱਧ ਪੜ੍ਹਿਆ ਲਿਖਿਆ ਵਾ, ਉਸ ਇਨਫੀਰੀਓਰਿਟੀ ਕੰਪਲੈਕਸ ਨੂੰ ਕਵਰ ਅਪ ਕਰਨ ਲਈ ਫਿਰ ਉਹ ਆਪਣਾ ਨਫ਼ਰਤ ਦੀ ਭਾਵਨਾ ਨਾਲ ਕੰਮ ਕਰਦਾ ਵਾ। ਜਿੱਦਾਂ ਇਹ ਜੋ ਕੁਝ ਮੇਰੇ ਨਾਲ ਕੀਤਾ, ਇਹ ਨਾ ਇਹਦੇ ਅੱਖਾਂ ਦੇ ਅੱਗੇ ਪਰਦਾ ਆ ਗਿਆ ਸੀਗਾ, then he did not realise ਕਿ ਇਹਦੇ ਕਨਸੀਕੁਐਂਸਿਸ ਕੀ ਹੋਣਗੇ। ਉਹ ਹੁਣ ਸੰਗਰੂਰ ਦਾ ਨਤੀਜਾ ਦੱਸੇਗਾ।
ਤੁਹਾਨੂੰ ਲੱਗਦਾ ਕਿ ਜਿਹੜਾ ਤੁਹਾਡੇ ਤੇ ਵਧੀਕੀ ਹੋਈ ਤੁਸੀਂ ਕਹਿ ਰਹੇ ਹੋ, ਉਹਦਾ ਬਦਲਾ ਸੰਗਰੂਰ ਦੇ ਲੋਕ ਲੈਣਗੇ?
ਮੇਰਾ ਖਿਆਲ ਹੈ ਉਹਦੇ ਨਾਲੋਂ ਵੱਡੀ ਗੱਲ, ਚਲੋ ਮੇਰੇ ਨਾਲ ਤਾਂ ਜੋ ਹੋਇਆ ਉਹ ਤਾਂ ਅਸੀਂ ਪਹਿਲਾਂ ਵੀ ਭੁਗਤਿਆ ਬਹੁਤ। ਈਡੀ ਨੇ ਵੀ ਮੇਰੇ ਤੇ ਹਮਲਾ ਕੀਤਾ, ਕੈਪਟਨ ਅਮਰਿੰਦਰ ਸਿੰਘ ਦੇ ਹੁੰਦਿਆਂ ਵੀ ਮੇਰੇ ਤੇ ਹਮਲਾ ਹੋਇਆ, ਅਕਾਲੀ ਦਲ ਨੇ ਵੀ ਮੇਰੇ ਤੇ ਹਮਲਾ ਕੀਤਾ, ਸਤਾਰਾਂ ਪਰਚੇ ਹੋਏ। ਉਹ ਤਾਂ ਹੁਣ ਮੈਂ ਜਿਹੜਾ ਹੈਗਾ ਝੱਲੇ ਨੇ ਤੇ ਗਾਂਹ ਵੀ ਝੱਲਾਂਗਾ। ਪਰ ਮੇਰਾ ਖਿਆਲ ਲਾਰਜਰ ਇਸ਼ੂਜ਼ ਹੈਗੇ ਨੇ ਪੰਜ ਸੱਤ।
ਜੀ।
ਨੰਬਰ ਵਨ ਤੇ ਬੀਜੇਪੀ ਨੇ ਜੋ ਇਸ ਦੇਸ਼ ਵਿੱਚ ਇੱਕ ਡਰ ਦਾ ਮਾਹੌਲ ਪੈਦਾ ਕੀਤਾ ਵਾ ਔਰ ਮੈਜੋਰਿਟੇਰੀਅਨ ਪੋਲਿਟਿਕਸ ਇੰਪੋਜ਼ ਕਰ ਰਹੇ ਨੇ, ਸੰਵਿਧਾਨ ਨੂੰ ਖਤਰਾ ਪੈਦਾ ਕਰ ਰਹੇ ਨੇ ਔਰ ਘੱਟ ਗਿਣਤੀਆਂ ਦੇ ਖਿਲਾਫ ਵੱਡੇ ਹਮਲੇ ਹੋ ਰਹੇ ਨੇ ਔਰ ਕਿਸਾਨਾਂ ਦੇ ਜਿਹੜਾ ਦੁਰਵਿਵਹਾਰ ਕੀਤਾ ਪਿਛਲੇ ਅੰਦੋਲਨ ਦਾ ਵੀ ਉਹਨਾਂ ਨਾਲ ਵਾਅਦੇ ਖਿਲਾਫੀ ਕੀਤੀ, ਫਿਰ ਮਤਲਬ ਐਮਐਸਪੀ ਦਾ ਕਾਨੂੰਨ ਨਹੀਂ ਬਣਾਇਆ। ਦਸ ਸਾਲ ਦੇ ਵਿੱਚ ਉਹਨਾਂ ਨੇ ਕਿਸਾਨਾਂ ਤੇ ਖੇਤ ਮਜ਼ਦੂਰਾਂ ਲਈ ਕੁਝ ਨਹੀਂ ਕੀਤਾ। ਦੁਬਾਰਾ ਅੰਦੋਲਨ ਕੀਤਾ ਤਾਂ ਹਰਿਆਣਾ ਪੁਲਿਸ ਨੇ ਅੰਦਰ ਵੜ ਕੇ ਸਾਡੇ ਕਿਸਾਨਾਂ ਨੂੰ ਕੁੱਟਿਆ, ਟਰੈਕਟਰ ਭੰਨੇ, ਸ਼ੁਭਕਰਨ ਮਾਰਤਾ। ਇਹ ਬੜਾ ਇੰਪੋਰਟੈਂਟ ਇਸ਼ੂ ਆ, ਮਤਲਬ ਦੇਸ਼ ਵਿੱਚ ਇੱਕ ਮੈਸੇਜ ਦੇਣ ਵਾਸਤੇ ਕਿ ਅਸੀਂ ਬੀਜੇਪੀ ਦੇ ਖਿਲਾਫ ਹੈ। ਇਹ ਸਾਡਾ ਮੋਟਾ ਵੱਡਾ ਏਜੰਡਾ ਕਿਸਾਨਾਂ ਤੇ ਖੇਤ ਮਜ਼ਦੂਰਾਂ ਦਾ ਰਹੇਗਾ। ਨੰਬਰ ਦੋ, bhagwant mann ਤੇ ਅਟੈਕ ਇਸ ਲਈ ਜ਼ਰੂਰੀ ਕਿਉਂਕਿ ਇਹ ਜੁਆਇੰਟ ਆਪਰੇਸ਼ਨ ਕਰ ਰਹੇ ਨੇ। ਜਿਹੜਾ ਐਨਐਸਏ ਲੱਗੀ ਨਾ ਭਾਈ ਅੰਮ੍ਰਿਤਪਾਲ ਦੇ ਉੱਤੇ, it was jointly done. ਯਾਦ ਕਰੋ, ਕੇਜਰੀਵਾਲ ਨੇ ਟੀਵੀ ਤੇ ਆਣ ਕੇ ਕਿਹਾ ਸੀਗਾ ਕਿ ਦਿੱਲੀ ਨੇ ਹਮਾਰੀ ਮਦਦ ਮੰਗੀ, ਹਮਨੇ ਦਿੱਲੀ ਕੋ ਮਦਦ ਦੀ, ਅਗਰ ਦੁਬਾਰਾ ਦਿੱਲੀ ਮੰਗੇਗੀ ਮਦਦ, ਉਨਕੋ ਦਿੱਲੀ ਮਦਦ ਦੁਬਾਰਾ ਦੇਂਗੇ। ਜਿਹੜਾ ਕਿਸਾਨਾਂ ਦੇ ਉੱਤੇ ਹਮਲਾ ਕੀਤਾ ਭਗਵੰਤ ਨੇ, ਅੱਜ ਤੱਕ ਕੋਈ ਐਫ ਆਈ ਆਰ ਦਰਜ ਨਹੀਂ ਕੀਤੀ। ਉਹ ਸਾਡੇ ਅੱਜ ਵੀ ਦਰਿਆ ਦੇ ਪੰਜਾਬ ਦੀ ਟੈਰੀਟਰੀ ਤੇ ਬੈਠੇ ਨੇ। ਘੱਗਰ ਦਰਿਆ is ours, ਉਹ ਬ੍ਰਿਜ ਸਾਡਾ ਵਾ। ਇਸ ਨੇ ਕੋਈ ਐਫ ਆਈ ਆਰ ਨਹੀਂ, ਕੋਈ ਪੁਲਿਸ ਦੇ ਖਿਲਾਫ ਪਰਚਾ ਨਹੀਂਗਾ। ਸ਼ੁਭਕਰਨ ਦੇ ਕਤਲ ਤੇ ਅਣਪਛਾਤੇ ਪੁਲਿਸ ਵਾਲਿਆਂ ਦੇ F I R. So N S A ਲਾਉਣਾ ਤੇ ਕਿਸਾਨਾਂ ਦੇ ਅੰਦੋਲਨ 'ਚ ਇਹ ਦੋਨਾਂ ਦਾ ਜੁਆਇੰਟ ਆਪਰੇਸ਼ਨ ਸੀ ਬੀਜੇਪੀ। ਠੀਕ ਹੈ, ਕੇਜਰੀਵਾਲ ਨੂੰ ਫੜ ਕੇ ਅੰਦਰ ਦਿੱਤਾ, ਉਹਦੀ ਲੜਾਈ ਕਰਦਾ ਉਹ ਮਾੜੀ ਮੋਟੀ। ਉਹ ਭਗਵੰਤ ਜਿਹੜਾ ਵਾ ਬੀਜੇਪੀ ਦੇ ਨਾਲ ਹੰਡਰਡ ਪਰਸੈਂਟ ਆਇਡੈਂਟੀਫਾਈਡ ਹੈ ਤੇ ਇਹ ਮੈਸੇਜ ਦੇਣਾ ਜ਼ਰੂਰ। ਤੀਸਰਾ ਮੇਰਾ ਹੋਊਗਾ ਏਜੰਡਾ ਜਿਹੜਾ ਅਕਾਲੀ ਪੋਲਿਟਿਕਸ ਹੈ, ਸਿੱਖ, because ਮੈਨੂੰ ਮੈਨੂੰ ਪਿਆਰ ਹੈ ਆਪਣੀ ਆਪਣੇ ਧਰਤੀ ਨਾਲ, ਆਪਣੇ ਸੂਬੇ ਨਾਲ, ਆਪਣੇ ਲੋਕਾਂ ਨਾਲ, ਆਪਣੀ ਕੌਮ ਨਾਲ। ਇਹ ਵੀ ਲੋਕਾਂ ਨੂੰ ਮਿਸਲੀਡ ਕਰਦੇ ਨੇ। ਇਹਨਾਂ ਨੇ ਮਤਲਬ ਬਾਦਲ ਦੇ ਪਰਿਵਾਰ ਨੇ ਪਿਛਲੇ ਪੰਜਾਹ ਸੱਠ ਸਾਲ ਤੋਂ ਅਕਾਲੀ ਦਲ ਦੀ ਪੋਲਿਟਿਕਸ ਤੇ ਕਬਜ਼ਾ ਰੱਖਿਆ, but what is the achievement? ਇੱਕ ਵੀ ਅਚੀਵਮੈਂਟ ਮੈਨੂੰ ਗਿਣਾ ਦੇਣ, ਇੱਕ ਵੀ ਅਚੀਵਮੈਂਟ। ਲੋਕਾਂ ਨੂੰ ਜਜ਼ਬਾਤੀ ਕਰਕੇ ਪੀਕ ਤੇ ਲੈ ਜਾਂਦੇ, ਮੁੜ ਕੇ ਆਪਣਾ ਸਮਝੌਤਾ ਕਰ ਲੈਂਦੇ ਨੇ। ਔਰ ਹੁਣ ਡੇਰੇ ਵਾਲੇ ਸਾਧ ਨੂੰ ਮਾਫੀ, ਅਕਾਲ ਅਕਾਲ ਤਖਤ ਐਸਜੀਪੀਸੀ ਦਾ ਦੁਰਉਪਯੋਗ, ਬਹਿਬਲ ਕਲਾਂ ਦੇ ਇਨਸਾਫ ਨਾ ਦੇਣਾ ਕਤਲਾਂ ਦਾ, ਬੇਅਦਬੀਆਂ ਦੇ ਉੱਤੇ ਜਿਹੜਾ ਇਹਨਾਂ ਦਾ ਨਿਫਾਰੀਅਸ ਰੋਲ ਸੀਗਾ, ਇਹ ਸਾਰੀ ਗੱਲ ਨੂੰ ਵੀ ਅਸੀਂ ਸਟੇਜ ਤੇ ਲੈ ਕੇ ਆਉਣਾ। ਬੇਸਿਕਲੀ ਮੇਰਾ ਜਿਹੜਾ ਨਿਸ਼ਾਨਾ ਰਹੇਗਾ, ਇਹਨਾਂ ਤਿੰਨ ਧਿਰਾਂ ਦੇ ਉੱਤੇ ਰਹੇਗਾ।
ਤਾਂ ਲੱਗਦਾ ਕਿ ਜਿਹੜੀ ਸਰਕਾਰ ਦੀ ਜਿਹੜੀ ਸਟੇਟ ਗਵਰਨਮੈਂਟ ਦੀ ਜ਼ਿੰਮੇਵਾਰੀ ਕਰੀਬ ਪੱਚੀ ਮਹੀਨੇ ਹੋ ਚੁੱਕੇ, ਪੱਚੀ ਮਹੀਨਿਆਂ ਦੇ ਵਿੱਚ ਸਰਕਾਰ ਤਾਂ ਕਹਿੰਦੀ ਕਿ ਜਿੰਨਾ ਅਸੀਂ ਕੰਮ ਕਰ ਪਾਏ ਨੇ ਪਿਛਲੇ ਪਝੱਤਰ ਸਾਲਾਂ ਦੇ ਵਿੱਚ ਨਹੀਂ ਹੋਇਆ।
ਇਹ ਫਰਾਡ ਸਟੇਟਮੈਂਟ ਹੈ ਜੀ, ਇਹ ਸਾਰੇ ਲੋਕਾਂ ਨੂੰ ਪਤਾ ਵਾ। ਇਹ ਇਹ ਤਾਂ ਇਹ ਇਹ ਹੁਣ ਗੱਲਾਂ ਖੰਭਿਆਂ ਦੇ, ਬਿਜਲੀ ਦੇ ਖੰਭਿਆਂ ਦੇ ਉੱਤੇ ਟੰਗ ਕੇ ਪਬਲਿਸਿਟੀ ਕਰਕੇ ਥੋੜ੍ਹਾ ਅਚੀਵਮੈਂਟ ਹੋਣੀ ਹੈ। ਜਦੋਂ ਤੁਸੀਂ ਕੋਈ ਚੰਗਾ ਕੰਮ ਕਰਦੇ ਹੋ, ਤੁਹਾਨੂੰ ਪਬਲਿਸਿਟੀ ਕਰਨ ਦੀ ਲੋੜ ਹੀ ਨਹੀਂ ਗੀ, ਉਹ ਤਾਂ ਲੋਕਾਂ ਤੱਕ ਆਪੇ ਪਹੁੰਚ ਜਾਂਦੀ, ਕੰਨੋਂ ਕੰਨ ਖਬਰ ਹੋ ਜਾਂਦੀ, ਸੋਸ਼ਲ ਮੀਡੀਆ ਦੇ ਰਾਹੀਂ ਹੋ ਜਾਂਦੀ ਆ। ਸੱਠ ਹਜ਼ਾਰ ਕਰੋੜ ਦਾ ਕਰਜ਼ਾ ਐਡ ਕਰਤਾ, ਸ਼ਾਇਦ ਸੱਤਰ ਹੀ ਕਰ ਦਿੱਤਾ ਜੀ, ਠੀਕ ਹੈ। ਮੁਲਾਜ਼ਮ ਧਰਨਿਆਂ ਤੇ ਸਾਰੇ ਪੰਜਾਬ ਦੇ ਧਰਨੇ ਵੱਜ ਰਹੇ ਨੇ, ਡਰੱਗਸ ਜਿਉਂਦੇ ਤਿਉਂ ਨੇ, ਜ਼ਹਿਰੀਲੀ ਸ਼ਰਾਬ ਗੁੱਜਰਾਂ ਪਿੰਡ ਤੇ ਸੁਨਾਮ ਦੇ ਹਲਕਿਆਂ ਦੇ ਵਿੱਚ ਪਾਈ ਗਈ। That means liquor mafia parallel operate ਕਰ ਰਿਹਾ ਵਾ। ਇੰਨੀ ਇੰਨਾ ਭ੍ਰਿਸ਼ਟਾਚਾਰ ਆ, let me tell on camera, ਮਤਲਬ ਅਫਸਰਾਂ ਨੇ ਫਾਇਦਾ ਲਿਆ bhagwant mann ਦੇ ਆ ਸਟੇਟਮੈਂਟ ਦਾ ਕਿ ਅਸੀਂ ਆਨਲਾਈਨ ਨੰਬਰ ਦੇ ਦਿੱਤਾ ਜੀ, ਸਟਿੰਗ ਕਰੋ ਜੀ। ਜਿਹੜਾ ਕੰਮ ਦਸ ਹਜ਼ਾਰ 'ਚ ਹੁਣ ਪੰਜਾਹ ਹਜ਼ਾਰ ਰੁਪਏ 'ਚ ਹੋ ਰਿਹਾ ਥਾਣਿਆਂ 'ਚ, ਤਹਿਸੀਲਾਂ ਦੇ ਵਿੱਚ। ਇਹਨੂੰ ਮੈਂ ਪੁੱਛਣਾ ਚਾਹੁੰਦਾ, ਕਿੱਥੇ ਤੇਰਾ ਉਹ ਐਂਟੀ ਕਰਪਸ਼ਨ ਆਨਲਾਈਨ ਨੰਬਰ? ਕਿੰਨਿਆਂ ਦੇ ਉੱਤੇ ਪਰਚੇ ਦਰਜ ਕੀਤੇ? ਕਿਸੇ ਵੱਡੇ ਬੰਦੇ ਨੂੰ ਫੜਿਆ ਵਾ ਤੁਸੀਂ? ਤੁਹਾਡੇ ਜਿਹੜਾ ਐਮ ਐਲ ਏਜ਼ ਨੇ ਲੁੱਟ ਮਚਾਈ, ਮਾਈਨਿੰਗ ਮਾਫੀਆ ਅਲੱਗ ਚੱਲ ਰਿਹਾ ਵਾ। ਏ ਡੀ ਜੀ ਪੀ ਰਿਪੋਰਟ ਇੰਟੈਲੀਜੈਂਸ ਮੈਂ ਸ਼ੇਅਰ ਕੀਤੀ ਮੀਡੀਆ ਦੇ ਉੱਤੇ, ਉਹਨਾਂ ਨੇ ਬਾਰਾਂ ਤੇਰਾਂ ਜ਼ਿਲ੍ਹਿਆਂ ਦੇ ਬੰਦੇ ਦੱਸ ਦਿੱਤੇ ਨੇ, ਅਫਸਰ ਦੱਸ ਦਿੱਤੇ ਨੇ, ਨੋ ਐਕਸ਼ਨ ਅਗੇਂਸਟ them. ਇਸ ਕਰਕੇ ਜੋ ਇਹ ਕਲੇਮ ਕਰ ਰਹੇ ਨੇ, ਉਹ ਸਰਾਸਰ ਸਿਰਫ ਅਖਬਾਰਾਂ, ਟੀਵੀਆਂ ਤੇ ਬਿਜਲੀ ਦੇ ਖੰਭਿਆਂ ਤੇ ਦਰਖਤਾਂ ਦੇ ਉੱਤੇ ਲਾਏ ਹੋਏ ਇਹਨਾਂ ਦੇ ਪੋਸਟਰ ਨੇ, ਇਹ ਤੋਂ ਜ਼ਿਆਦਾ ਕੁਝ ਨਹੀਂ।
ਜਦੋਂ ਤੁਸੀਂ ਸਿੱਖ ਮਸਲਿਆਂ ਦੀ ਗੱਲ ਕਰਦੇ, ਸਿੱਖ ਇਸ਼ੂ ਦੀ ਗੱਲ ਕਰਦੇ ਹੈਗੇ, ਤੇ ਸੰਗਰੂਰ ਦੇ ਵਿੱਚ ਸਿਮਰਨਜੀਤ ਸਿੰਘ ਮਾਨ ਬੈਠੇ ਨੇ, ਉਹ ਵੀ ਇਹ ਗੱਲਾਂ ਕਰਦੇ, ਤਾਂ ਲੱਗਦਾ ਕਿ ਵੋਟ ਵੰਡੀ ਜਾ ਸਕਦੀ?
ਦੇਖੋ, ਗੱਲ ਇਹ ਆ, ਮੈਨੂੰ ਵੀ ਕੁਝ ਲੋਕ ਅਪਰੋਚ ਕਰਦੇ ਸੀ ਕਿ ਤੁਸੀਂ ਨਾ ਲੜੋ। ਮੈਂ ਸਿਮਰਨਜੀਤ ਸਿੰਘ ਮਾਨ ਦਾ ਸਤਿਕਾਰ ਕਰਦਾ, ਹੀ is almost ਮੇਰੇ ਮਤਲਬ ਪਿਤਾ ਜੀ ਦੀ ਉਮਰ ਦੇ, ਉਹਨਾਂ ਦੇ ਰੁਤਬੇ ਦੇ ਨੇ, ਤਾਂ ਮੇਰਾ ਉਹਨਾਂ ਦੇ ਨਾਲ, ਮੈਂ ਉਹਨਾਂ ਦਾ ਕੋਈ ਵਿਵਾਦ 'ਚ ਨਹੀਂ ਆਉਣਾ ਚਾਹੁੰਦਾ। ਪਰੰਤੂ ਦੋ ਤਿੰਨ ਗੱਲਾਂ ਨੋਟ ਕਰੋ। ਜਿਹੜਾ ਕੁਝ ਲੋਕ ਕਹਿੰਦੇ ਕਿ ਤੁਸੀਂ ਜੀ ਸੰਗਰੂਰ ਉਹਨਾਂ ਨੂੰ ਜਾਓਗੇ ਤਾਂ ਉਹ ਹਰਾਉਣ ਹਰਨਗੇ, ਦੇਖੋ, ਉਹ ਸੱਤ ਇਲੈਕਸ਼ਨਾਂ ਲੜ ਚੁੱਕੇ ਨੇ, ਦੋ ਵਾਰੀ ਜਿੱਤੇ ਨੇ ਸੰਗਰੂਰ ਤੋਂ, ਪੰਜ ਵਾਰੀ ਹਾਰੇ ਨੇ। ਖੈਰੇ ਨੇ ਤਾਂ ਨਹੀਂ ਹਰਾਏ। ਔਰ ਜਦੋਂ ਉਹ ਹਾਰਦੇ ਨੇ, ਉਹਨਾਂ ਦੀ ਵੋਟ ਜਿਹੜੀ ਅਸਲ ਕੇਡਰ ਵੋਟ ਹੈ ਉਹਨਾਂ ਦੀ, ਉਹ ਪੰਜਾਹ, ਪਚਵੰਜਾ, ਸੱਠ ਹਜ਼ਾਰ ਵੋਟ ਪੈਂਦੀ ਹੈ। ਜਦੋਂ ਉਹ ਜਿੱਤਦੇ ਨੇ, ਜਿੱਦਾਂ ਪਿਛਲੀ ਵਾਰੀ ਸਿੱਧੂ ਮੂਸੇਵਾਲੇ ਦਾ ਇਸ਼ੂ ਆ ਗਿਆ, ਦੀਪ ਸਿੱਧੂ ਦਾ ਕਤਲ ਆ ਗਿਆ, ਦੂਸਰੀਆਂ ਪਾਰਟੀਆਂ ਦੀ ਕੇਡਰ ਵੋਟ ਸਵਿੰਗ ਹੁੰਦੀ ਉਹਨਾਂ ਨੂੰ, because Sangrur basically ਡਿਸਾਈਡਸ ਕਿ ਪਹਿਲੀ ਗੱਲ ਤਾਂ ਸੰਗਰੂਰ ਦਾ ਸਮਝ ਲਓ ਕਿ ਸੰਗਰੂਰ ਮੌਜੂਦਾ ਸਰਕਾਰ ਦੇ ਉਲਟ ਵੋਟ ਪਾਉਂਦਾ, ਸਭ ਤੋਂ ਵੱਡਾ ਬਾਗੀਆਂ ਦਾ ਗੜ੍ਹ ਆ ਉਹ। ਔਰ ਉਹਨਾਂ ਨੇ ਪਿਛਲੇ ਤੀਹ ਸਾਲ ਤੋਂ, ਪਾਰਲੀਮੈਂਟ ਦੀ ਗੱਲ ਕਰ ਰਿਹਾ, ਉਹਨਾਂ ਨੇ ਰੂਲਿੰਗ ਪਾਰਟੀ ਦਾ ਐਮਪੀ ਜਿੱਤਣ ਹੀ ਨਹੀਂ ਦਿੱਤਾ। ਹੁਣ bhagwant mann ਦੀ ਸਰਕਾਰ ਬਣੀ, ਤਿੰਨ ਮਹੀਨਿਆਂ 'ਚ ਹਰਾਤਾ ਉਹਨਾਂ ਨੇ। ਉਹਨਾਂ ਨੂੰ ਲੱਗਿਆ ਕਿ ਕੌਣ ਹਰਾ ਸਕਦਾ, ਏ ਬੀ ਸੀ ਡੀ ਕਹਿੰਦੇ, ਉਹਨਾਂ ਕਿਹਾ ਯਾਰ ਸਿਮਰਨਜੀਤ ਮਾਨ ਹਰਾਊਗਾ। ਉਹ ਸਾਰੀਆਂ ਪਾਰਟੀਆਂ ਦੀ ਵੋਟ ਕਾਂਗਰਸ ਨੂੰ ਦੋ ਹਜ਼ਾਰ ਬਾਈ ਦੀ ਅਸੈਂਬਲੀ ਵਿੱਚ ਵੋਟਾਂ ਪਈਆਂ ਨੇ ਦੋ ਲੱਖ ਅਠਾਰਾਂ ਹਜ਼ਾਰ ਨੌ ਹਲਕਿਆਂ 'ਚ, ਬਿਲਕੁਲ ਜਦੋਂ ਡਾਊਨ ਸੀ ਪਾਰਟੀ। ਤੇ ਤਿੰਨ ਮਹੀਨਿਆਂ ਬਾਅਦ ਸਾਡੀ ਵੋਟ ਰਹਿ ਗਈ ਸਿਰਫ ਪਝੱਤਰ ਹਜ਼ਾਰ, ਜਦੋਂ ਦਲਬੀਰ ਸਿੰਘ ਗੋਲਡੀ ਲੜੇ, ਮੇਰਾ ਛੋਟਾ ਭਰਾ ਵਾ, ਉਹਦੀ ਨਹੀਂ ਗੱਲ ਹੈਗੀ, ਲੇਕਿਨ ਲੋਕਾਂ ਨੇ ਕਿਹਾ ਕਿ ਸੰਗਰੂਰ ਜਾਂਦਾ ਕਿਹੜਾ ਹਰਾਉਂਦਾ ਸਰਕਾਰ ਨੂੰ, ਇਸ ਕਰਕੇ ਉਹ ਕੇਡਰ ਵੋਟ ਸ਼ਿਫਟ ਹੋਈ। ਮੇਰਾ ਮੰਨਣਾ ਵਾ ਕਿ ਕਾਂਗਰਸ ਦਾ ਉਮੀਦਵਾਰ ਘਰੋਂ ਦੋ ਲੱਖ ਵੋਟ ਲੈ ਕੇ ਚੱਲਦਾ ਤੇ ਚਾਹੀ ਚਾਰ ਕੋਨੇ ਕੰਟੈਸਟ ਵਿੱਚ ਪੰਜ ਕੋਨੇ 'ਚ ਕਿੰਨੀ ਚਾਹੀਦੀ? ਢਾਈ ਲੱਖ ਵੋਟ। ਸੋ ਦੇਅਰਫੋਰ ਇਹ ਕਹਿਣਾ ਕਿ ਮੈਂ ਹਰਾਉਣ ਚੱਲਿਆ, ਬਿਲਕੁਲ ਨਹੀਂ। ਔਰ ਜਿਹੜੇ ਮੁੱਦੇ ਉਹ ਕਹਿੰਦੇ ਮੈਂ ਚੱਕਦਾ, ਮੈਂ ਨਹੀਂ ਚੱਕਦਾ। ਉਹ ਤਾਂ ਹੁਣ ਪਾਰਲੀਮੈਂਟ ਜਾ ਵੀ ਆਏ ਨੇ, ਉਹਨਾਂ ਦੀ ਏਜ ਫੈਕਟਰ ਵੀ ਆਲਮੋਸਟ ਅੱਸੀ ਪਲੱਸ ਨੇ। ਤਾਂ ਮੈਂ ਜੇ ਜਾਊਂਗਾ ਤਾਂ ਤੁਹਾਡਾ ਕੀ ਖਿਆਲ ਹੈ ਮੈਂ ਸਿੱਖ ਮੁੱਦੇ ਨਹੀਂ ਚੱਕੂੰ? ਸਭ ਕੁਝ ਚੱਕੂੰਗਾ। ਅਗਰ ਕਾਂਗਰਸ ਤੋਂ ਕੁਝ ਗਲਤੀਆਂ, ਉਹ ਵੀ ਚੱਕੂੰਗਾ ਸਾਹਮਣੇ ਉੱਥੇ, ਨੰਬਰ ਇੱਕ। ਨੰਬਰ ਦੋ, ਕੁਝ ਲੋਕ ਕਹਿੰਦੇ ਜੀ ਸਿੱਖ ਪੋਲਿਟਿਕਸ ਤੁਸੀਂ ਖਰਾਬ ਕਰੋਗੇ। ਮੈਂ ਪੁੱਛਣਾ ਚਾਹੁੰਦਾ ਕਿ ਮਾਨ ਸਾਹਿਬ ਨੇ ਇੰਨੇ ਲੰਬੇ ਪੋਲੀਟੀਕਲ ਕਰੀਅਰ ਵਿੱਚ ਸੰਗਰੂਰ ਤੋਂ ਬਾਹਰ ਸਿੱਖ ਪੋਲਿਟਿਕਸ ਬਿਲਡ ਕਿੱਥੇ ਕੀਤੀ ਹੈ, ਦੱਸੋ? ਅੱਜ ਤੇਰਾਂ ਹਲਕੇ ਆ, ਤੇਰਾਂ ਸਿਮਰਨਜੀਤ ਮਾਨ ਹੋਣੇ ਚਾਹੀਦੇ। ਮੈਂ ਮੰਨਦਾ ਕਿ ਪਾਵਰਫੁਲ ਤੇਰਾਂ ਹੈ ਸਿਮਰਨ ਸਿਮਰਨਜੀਤ ਮਾਨ ਤਾਂ ਇੱਕ ਹੀ ਹੈ, ਨਾਲ ਦੇ ਹਲਕੇ 'ਚ ਵੀ ਹੈ ਨਹੀਂ, ਖੱਬੇ ਵੀ ਹੈ ਨਹੀਂ, ਸੱਜੇ ਵੀ ਹੈ ਨਹੀਂ। ਥਰਡ ਗੱਲ ਮੈਂ ਪੁੱਛਣਾ ਚਾਹੁੰਦਾ ਤੁਹਾਡੇ ਜ਼ਰੀਏ ਕਿ ਮੈਨੂੰ ਕਹਿੰਦੇ ਨੇ ਕਿ ਤੁਸੀਂ ਜੀ ਉਹਨਾਂ ਦੇ ਖਿਲਾਫ ਨਾ ਲੜੋ। ਇਹਨਾਂ ਨੇ ਮੇਰੇ ਖਿਲਾਫ ਤਾਂ ਸਦਾ ਉਮੀਦਵਾਰ ਖੜ੍ਹਾ ਕੀਤਾ। ਇੱਕ ਸਾਡੇ ਸਤਿਕਾਰਯੋਗ ਨੇ ਫੌਜੀ ਸਾਹਿਬ ਫਗਵਾੜੇ ਤੋਂ, ਉਹ ਹਰ ਵਾਰੀ ਮੇਰੇ ਖਿਲਾਫ ਕੈਂਡੀਡੇਟ ਹੁੰਦੇ ਆ। ਜਦ ਮੈਂ ਇਹਨਾਂ ਦੀ ਮਦਦ ਕਰਦਾ, ਇਹਨਾਂ ਦੇ ਇਹਨਾਂ ਨੂੰ ਪਤਾ ਕਿ ਮੇਰੀ ਵਿਚਾਰਧਾਰਾ ਦੇ ਨੇ, ਤੇ ਮੇਰੇ ਖਿਲਾਫ ਕੈਂਡੀਡੇਟ ਖੜ੍ਹਾ ਕਰਨ ਦਾ ਤਾਂ ਕੋਈ ਤੁਕ ਨਹੀਂ ਨਾ ਬਣਦੀ ਸੀਗੀ। ਮਤਲਬ ਉਹ ਕੈਂਡੀਡੇਟ ਖੜ੍ਹਾ ਕਰ ਸਕਦੇ ਨੇ ਤੇ ਮੈਂ ਕੈਂਡੀਡੇਟ ਨਹੀਂ ਬਣ
ਅੱਛਾ, ਜਦੋਂ ਤੁਸੀਂ ਵਿਚਾਰਧਾਰਾ ਦੀ ਗੱਲ ਕਰਦੇ ਹੈਗੇ, ਇਹ ਕਾਂਗਰਸ ਪਾਰਟੀ ਦੀ ਨੀਤੀ ਤੇ ਨਹੀਂ ਹੈਗੀ ਜੀ ਜੋ ਸਿਮਰਨਜੀਤ ਸਿੰਘ ਮਾਨ ਗੱਲ ਕਰਦੇ ਨੇ?
ਨਾ ਹੋਵੇ, ਡਸਨਟ ਮੈਟਰ। ਸਵਾਲ ਇਹ ਨਹੀਂ ਹੈਗਾ ਪਾਰਟੀਆਂ ਕੀ ਕਹਿੰਦੀਆਂ ਨੇ। ਪਾਰਟੀਆਂ ਦਾ ਇੱਕ ਪਲੇਟਫਾਰਮ ਹੈ, ਉਹਨਾਂ ਦੀ ਬ੍ਰੌਡਰ ਆਈਡੀਓਲੋਜੀ ਆ, ਬਟ it doesn't ਮੀਨ ਕਿ ਤੁਸੀਂ ਆਪਣੇ ਸੂਬੇ ਤੇ ਆਪਣੀ ਕੌਮ ਦੀ ਗੱਲ ਨਹੀਂ ਕਰ ਸਕਦੇ। ਇਹ ਤੁਹਾਨੂੰ ਕੋਈ ਰੋਕਦਾ ਹੀ ਨਹੀਂਗਾ। ਇਹ ਤਾਂ ਇਹ ਤਾਂ ਚਲੋ ਇੱਕ ਰਿਵਾਜ ਬਣ ਗਿਆ ਨਾ, ਸਾਡੇ ਪੰਜਾਬ ਦੇ ਲੀਡਰਸ ਨੂੰ ਐਂ ਲੱਗਣ ਲੱਗ ਗਿਆ ਸੀਗਾ ਕਿ ਅਸੀਂ ਥੋੜ੍ਹਾ ਰਾਸ਼ਟਰਵਾਦੀ ਆਊਟਲੁੱਕ ਦੇਈਏ, ਅਸੀਂ ਨੈਸ਼ਨਲਿਸਟ ਪੋਸਚਰਿੰਗ ਕਰੀਏ ਤਾਂ ਕਿ ਹਾਈ ਕਮਾਂਡ ਖੁਸ਼ ਹੋ ਜਾਏ। ਪਰ ਤੁਸੀਂ ਮੈਨੂੰ ਇੱਕ ਗੱਲ ਦੱਸੋ, ਮੈਂ ਕਿੱਥੇ ਭੁਲੱਥ, ਕਿੱਥੇ ਸੰਗਰੂਰ? ਮੈਨੂੰ ਪਾਰਟੀ ਨੇ ਲੋਕ ਸਭਾ 'ਚ ਕਿਉਂ ਨੋਮੀਨੇਟ ਕੀਤਾ ਵਾ? ਜੇ ਉਹਨਾਂ ਨੂੰ ਲੱਗਦਾ ਹੁੰਦਾ ਕਿ ਇਹ ਘੱਟ ਰਾਸ਼ਟਰਵਾਦੀ ਆ ਤੇ ਇਹ ਕਾਂਗਰਸ ਦੇ ਅਨੁਕੂਲ ਨਹੀਂ ਚੱਲ ਰਿਹਾ, ਫਿਰ ਮੈਨੂੰ ਲੋਕ ਸਭਾ ਸੰਗਰੂਰ ਥੋੜ੍ਹਾ ਲੜਾਉਣੀ ਸੀ। ਇੱਥੋਂ ਤੁਹਾਨੂੰ ਜਵਾਬ ਮਿਲ ਗਿਆ ਵਾ। ਮੇਰਾ ਇਹ ਮੈਂ ਬੱਚਿਆਂ ਨੂੰ ਵੀ, ਨੌਜਵਾਨ ਜਿਹੜੇ ਅੱਗੇ ਸਟਰਗਲ ਕਰ ਰਹੇ ਨੇ, ਕਿ ਆਪਣਾ ਕੰਮ ਇਮਾਨਦਾਰੀ ਨਾਲ ਕਰੋ, ਮੁੱਦੇ ਲੋਕਾਂ ਦੇ ਉਠਾਓ, ਤੁਹਾਨੂੰ ਪਾਰਟੀ ਵੀ ਫਲ ਦੇਵੇਗੀ ਤੇ ਲੋਕੀ ਵੀ ਫਲ ਦੇਣਗੇ।
ਤੁਸੀਂ ਕਹਿ ਰਹੇ ਕਿ ਸੰਗਰੂਰ ਦੇ ਲੋਕ ਬਾਗੀ ਨੇ, ਇੰਨੇ ਕੀ ਜਜ਼ਬਾਤੀ ਤੇ ਬਾਗੀ ਸੁਖਪਾਲ ਸਿੰਘ ਖਹਿਰਾ ਵੀ ਨੇ?
ਮੇਰੇ ਖਿਆਲ ਤਾਈਓ ਮੇਰੀ ਉਹਨਾਂ ਨਾਲ ਕਲਿੱਕ ਹੋ ਰਹੀ ਆ, ਕਿਉਂਕਿ ਮੈਨੂੰ ਪਿਛਲੇ ਇੱਕ ਮਹੀਨੇ ਦੀ ਜਿਹੜੀ ਫੀਡਬੈਕ ਆ ਰਹੀ ਹੈ ਬਹੁਤ ਜ਼ਬਰਦਸਤ ਪੋਜ਼ਿਟਿਵ ਆ। ਮੈਂ ਆਪਣੇ ਮੂੰਹੋਂ ਨਹੀਂ ਕੁਝ ਕਹਿਣਾ ਚਾਹੁੰਦਾ, ਬਟ I think ਕਿ ਵਾਹਿਗੁਰੂ ਦੀ ਕਿਰਪਾ ਨਾਲ ਬਹੁਤ ਵਧੀਆ ਨਤੀਜੇ ਆਉਣਗੇ ਤੇ ਉਹਨਾਂ ਨੂੰ ਵੀ ਲੱਗਦਾ ਕਿ ਸਾਡੇ ਵਰਗਾ ਹੀ ਇਹ ਆ, ਕਿਉਂਕਿ ਮੈਂ ਆਪਣੀ ਜ਼ਿੰਦਗੀ 'ਚ ਦਿਮਾਗ ਨਾਲ ਨਹੀਂ, ਦਿਲ ਨਾਲ ਚੱਲਿਆ। And I I I also like people who are emotional, who are sentimental, ਕਿਉਂਕਿ ਇਹਦਾ ਮਤਲਬ ਤੁਹਾਡੇ ਅੰਦਰ ਦਿਲ ਧੜਕ ਰਿਹਾ ਵਾ ਤੁਹਾਡੇ। ਜੇ ਜੇ ਤੁਸੀਂ ਕੀ ਕਹਿੰਦੇ ਹੁੰਦੇ ਆ ਕਿ ਤੁਸੀਂ ਨਿਰਦਈ ਹੋ, ਮਤਲਬ ਤੁਸੀਂ ਬਰੂਟਲ ਹੋ, ਤੁਸੀਂ ਕਰੂਅਲ ਹੋ, ਤੇ ਅਗਰ ਤੁਸੀਂ ਦਿਮਾਗ ਨਾਲ ਕੋਈ ਫੈਸਲਾ ਲੈ ਰਹੇ, ਪਤਾ ਹੁੰਦਿਆਂ ਹੋਵੇ ਕਿ ਇਹਦੇ ਕਨਸੀਕੁਐਂਸਸ ਬਹੁਤ ਮਾੜੇ ਨੇ, ਤਾਂ ਮੈਂ ਉੱਦਾਂ ਦਾ ਬਣਨਾ ਹੀ ਨਹੀਂ ਚਾਹੁੰਦਾ। ਤੇ ਨਾ ਹਾਂ, ਪੋਲਿਟਿਕਸ ਵਿੱਚ ਨਾਰਮਲੀ ਇਹੀ ਕਹਿੰਦੇ ਨੇ ਕਿ ਬਹੁਤ ਸ਼ਾਤਰ ਹੋ ਕੇ ਚੱਲੋ, ਪਰ ਨਾ ਮੈਂ ਆਪਣੀ ਜ਼ਿੰਦਗੀ 'ਚ ਇੱਦਾਂ ਕੀਤਾ ਵਾ। ਪਰ ਜਿਹੜੇ ਮੇਰੇ ਨਾਲ ਸ਼ਾਤਰ ਹੋ ਕੇ ਕਰਦੇ ਰਹੇ ਨੇ, ਉਹ ਅੱਜ ਮੇਰੇ ਹਿਸਾਬ ਦੇ ਨਾਲ they are ਮੱਚ, ਕੀ ਕਹਿੰਦੇ ਹੁੰਦੇ, ਬਿਲੋ ਮੀ। ਤੇ ਜਿਹੜਾ ਮੈਂ ਆਪਣੀ ਗੱਲ ਠੀਕ ਕਹਿੰਦਾ ਰਿਹਾ, ਲੰਬਾ ਸਫ਼ਰ ਬਹੁਤ ਲੰਬਾ ਸੀਗਾ, ਸਟਰਗਲ ਵਾਲਾ ਸੀਗਾ, ਪਰਚੇ ਪੁਰਚੇ ਸੀ, ਤੀਹ ਸਾਲ ਲੱਗੇ, ਬਟ ਮੈਂ ਅੱਜ ਜਿੱਥੇ ਵੀ ਹੈ, ਮੈਂ ਸਮਝਦਾ ਕਿ ਉਸ ਪਰਮਾਤਮਾ ਦਾ ਧੰਨਵਾਦ ਕਰਦਾ, ਆਪਣੇ ਮਾਂ ਪਿਓ ਦਾ ਧੰਨਵਾਦ ਕਰਦਾ, ਆਫ ਕੋਰਸ ਪੰਜਾਬ ਦੇ ਲੋਕਾਂ, ਭੁਲੱਥ ਦੇ ਲੋਕਾਂ ਦਾ ਖਾਸ ਧੰਨਵਾਦ ਕਰਦਾ ਜਿਨ੍ਹਾਂ ਨੇ ਮੈਨੂੰ ਪਹਿਚਾਣ ਦਿੱਤੀ।
ਅੱਛਾ, ਇੱਕ ਸਵਾਲ ਹੈ ਕਿ ਤੁਸੀਂ ਪਹਿਲਾਂ ਵੀ ਬਠਿੰਡਾ ਜਦੋਂ ਆਪਣੀ ਪਾਰਟੀ ਬਣਾਈ ਲੜੀ ਸੀ, ਬਠਿੰਡਾ ਦਾ ਤਜਰਬਾ ਬੜਾ ਕੌੜਾ ਰਿਹਾ ਸੀ, ਹਾਲਾਂਕਿ ਤੁਸੀਂ ਉਦੋਂ ਵੀ ਪੰਜਾਬ ਦੇ ਮੁੱਦਿਆਂ ਦੀ ਗੱਲ ਕਰਦੇ ਆ, ਜੇ ਫਾਈਟਰ ਐਮਐਲਏ ਦੇ ਤੌਰ ਤੇ, ਐਜ ਲੀਡਰ ਦੇ ਤੌਰ ਤੇ ਤੁਹਾਨੂੰ ਦੇਖਿਆ ਜਾਂਦਾ ਹੈਗਾ। ਸੰਗਰੂਰ ਤੇ ਬਠਿੰਡਾ 'ਚ ਫਰਕ ਸਮਝ ਚੁੱਕੇ ਜੀ?
ਮੇਰੇ ਖਿਆਲ ਬਠਿੰਡਾ ਮੇਰੀ ਇੱਕ ਗਲਤੀ ਸੀ। ਮੈਂ ਜਦੋਂ ਤਾਜ਼ਾ ਤਾਜ਼ਾ aam aadmi party ਤੋਂ ਨਿਕਲਿਆ, ਉਦੋਂ ਮੇਰੇ ਨਾਲ ਅੱਠ ਦਸ ਐਮ ਐਲ ਏਜ਼ ਨਿਕਲੇ ਸੀ ਬਾਹਰ। ਤਾਂ ਕਈ ਵਾਰੀ ਲਾਈਫ ਦੇ ਵਿੱਚ ਕੀ ਹੁੰਦਾ ਕਿ ਤੁਸੀਂ ਠੋਕਰਾਂ ਖਾ ਖਾ ਕੇ ਤਜਰਬੇ ਦੇ ਨਾਲ ਹੀ ਅੱਗੇ ਵੱਧਦੇ ਆ। Maybe I was not, should I say ਕਿ ਮੈਚੁਰ ਟੂ the extent ਕਿ ਮੈਂ ਰਾਈਟ ਫੈਸਲਾ ਲੈਂਦਾ। ਉਦੋਂ ਜਿਹੜੇ ਮੇਰੇ ਲਾਗੇ ਦਾਇਰਾ, ਜਿਹੜੇ ਸਤਿਕਾਰਯੋਗ ਦੋਸਤ ਮਿੱਤਰ ਸੀਗੇ, ਉਹਨਾਂ ਨੇ ਮੈਨੂੰ ਕਿਹਾ ਲੜਨਾ, ਮੈਂ ਲੜ, ਮੇਰਾ ਉਹਨਾਂ ਨਾਲ ਵੀ ਗਿਲਾ ਕੋਈ ਨਹੀਂਗਾ। ਕਿਉਂਕਿ ਕੀ ਹੋਇਆ ਵਾ ਕਿ ਜਦੋਂ ਮੈਂ ਬਠਿੰਡਾ ਹਾਰਿਆ ਵੀ ਆ, ਤੇ ਮੇਰੇ ਤੇ ਐਵੇਂ ਇੱਧਰ ਉੱਧਰ ਊਲ ਜਲੂਲ ਇਲਜ਼ਾਮ ਲਾਏ ਜਿਹੜੇ ਕਿ ਬੇਬੁਨਿਆਦ ਸੀ। ਮੈਂ ਬਾਹਰ ਨਿਕਲ ਕੇ ਆਣ ਕੇ ਕਿਹਾ ਕਿ ਹਾਂ, ਮਤਲਬ ਉਹ ਐਵੇਂ ਇਹ ਤਾਂ ਇੱਥੇ ਆਮ ਰਿਵਾਜ ਵਿੱਚ ਪਤਾ ਕੀ ਪੰਜਾਬ ਦੇ ਵਿੱਚ ਤੁਸੀਂ ਸਾਡੀ ਪਿੱਠ 'ਚ ਛੁਰਾ ਮਾਰਿਆ, ਇਹ ਸਭ ਤੋਂ ਪਹਿਲਾਂ ਇੱਕ ਕਾਮਨ ਡਾਇਲੋਗ ਹੈਗਾ ਵਾ, ਸਮਝ ਗਏ?
ਇਹ ਕਹਿੰਦੇ ਅਕਾਲੀ ਲੈ ਕੇ ਗਏ।
ਜਿਸ ਹਿਸਾਬ ਨਾਲ ਛੁਰੇ ਵੱਜ ਰਹੇ ਨੇ ਹੁਣ ਤਾਂ ਪਿੱਠ ਹੀ ਨਹੀਂ ਰਹਿਣੀ ਸੀਗੀ। ਸੋ ਇਹ ਤਾਂ ਐਵੇਂ ਕਹਿਣ ਵਾਲੀ ਗੱਲਾਂ ਹੁੰਦੀਆਂ। ਮੈਂ ਬਾਹਰ ਇਲੈਕਸ਼ਨ ਤੋਂ ਬਾਅਦ ਤੁਰੰਤ ਕਿਹਾ, ਮੈਂ ਕਿਹਾ ਇਹ ਮੇਰੇ ਤੋਂ ਰਾਜਨੀਤਿਕ ਗਲਤ ਫੈਸਲਾ ਹੋਇਆ। ਸੋ ਪੰਜਾਬ ਦੇ ਲੋਕਾਂ ਨੇ ਤੇ ਉਹ ਤੋਂ ਬਾਅਦ ਮੈਂ ਭੁਲੱਥ ਗਿਆ, ਮੈਨੂੰ ਲੋਕਾਂ ਨੇ ਫਿਰ ਜਿਤਾਤਾ ਐਡੀ ਨੇਰੀ 'ਚ, ਔਰ ਬੌਕਰ ਦੀ ਉੱਥੇ ਜ਼ਮਾਨਤ ਜ਼ਬਤ ਹੋਈ ਆ। ਤਾਂ ਪੰਜਾਬ ਦੇ ਲੋਕਾਂ ਨੂੰ ਮੈਨੂੰ ਇਹ ਰੀਡ ਕੀਤਾ ਮੇਰੇ ਬਾਰੇ ਅਸੈਸਮੈਂਟ ਕਿ ਇਹ ਪੋਲੀਟੀਕਲ ਫੈਸਲੇ ਲੈਣ ਵਿੱਚ ਗਲਤੀ ਕਰ ਸਕਦਾ, ਇਹ ਬੇਈਮਾਨ ਨਹੀਂਗਾ। ਸੋ ਸਭ ਤੋਂ ਵੱਡੀ ਕ੍ਰੈਡੀਬਿਲਿਟੀ ਕਿ ਅੱਜ ਦੇ ਯੁੱਗ ਵਿੱਚ ਤੁਸੀਂ ਇਹ ਅਗਰ ਲੋਕੀ ਤੁਹਾਡੇ ਬਾਰੇ ਇਹ ਕਹਿਣ ਕਿ ਇਹ ਬੇਦਾਗ ਬੰਦਾ ਵਾ, ਸਮਝ ਲਓ ਇਹ ਐਮ ਏ ਤੇ ਪੀ ਐਚ ਡੀ ਦੀ ਡਿਗਰੀ ਹੈ ਪੋਲਿਟਿਕਸ ਵਿੱਚ।
ਇਹ ਜਿਵੇਂ ਤੁਸੀਂ ਕਿਹਾ ਕਿ aam aadmi party ਕਲੇਮ ਕਰਦੀ ਹੈ ਕਿ ਜਿਹੜੀ ਆਮ ਆਦਮੀ ਪਾਰਟੀ ਦੀ ਜਿਹੜੀ ਸਿਆਸੀ ਰਾਜਧਾਨੀ ਆ ਸੰਗਰੂਰ ਆ, ਤੁਹਾਨੂੰ ਲੱਗਦਾ ਕਿ ਸੰਗਰੂਰ ਦੇ ਵਿੱਚ ਜਿਹੜਾ ਤਿੰਨ ਮਹੀਨੇ ਦੀ ਸਰਕਾਰ ਤੋਂ ਬਾਅਦ ਸਿਮਰਨਜੀਤ ਸਿੰਘ ਮਾਨ ਨੇ ਪੁੱਟ ਸੁੱਟਿਆ, ਥੋੜ੍ਹਾ ਬਹੁਤਾ ਹੈ ਉਹਦੇ ਸਿਆਸੀ ਰਾਜਧਾਨੀ ਦੇ ਵਿੱਚ ਆਮ ਆਦਮੀ ਪਾਰਟੀ ਦਾ ਗੜ੍ਹ ਜੀ?
ਨਹੀਂ, ਉਹੀ ਮੈਂ ਤੁਹਾਨੂੰ ਕਿਹਾ ਨਾ ਕਿ ਕਾਹਦੀ ਰਾਜਧਾਨੀ ਹੋਈ ਜੇ ਤਿੰਨਾਂ ਮਹੀਨਿਆਂ 'ਚ ਪੁੱਟੀ ਗਈ। ਤੇ ਹੁਣ ਤਾਂ ਦੋ ਸਾਲ ਵਿੱਚ ਬਹੁਤ ਜ਼ਿਆਦਾ ਇਹਨਾਂ ਦਾ ਲੋਕਾਂ ਦਾ ਗਿਲਾ ਤੇ ਗੁੱਸਾ ਬਹੁਤ ਵਧਿਆ। ਮੇਰੇ ਨਾਲ ਬਹੁਤ ਸਾਰੇ ਵੋਲੰਟੀਅਰਸ ਚਾਹੁੰਦੇ ਨੇ ਮੈਨੂੰ, ਮੈਂ ਹੁਣ ਡਿਸਕਲੋਜ਼ ਨਹੀਂ ਕਰਨਾ ਕੁਛ, ਬਹੁਤ ਜ਼ਿਆਦਾ ਕਿ ਅੱਛਾ ਉਹਨਾਂ ਨੇ ਮੇਰੇ ਨਾਲ ਕੰਮ ਵੀ ਕੀਤਾ ਹੋਇਆ ਪਹਿਲਾਂ, ਉਹਨਾਂ ਨੂੰ ਮੇਰੀ ਤਬੀਅਤ ਦਾ ਵੀ ਪਤਾ ਵਾ।
aam aadmi party ਦੇ?
ਇਸ ਕਰਕੇ ਮੈਨੂੰ ਲੱਗਦਾ ਵਾ ਕਿ ਮਤਲਬ ਬਹੁਤ ਵੱਡਾ ਚੰਕ ਹਿੱਸਾ aam aadmi party ਦਾ ਟੁੱਟ ਕੇ ਵੋਟਾਂ ਪਾਊਗਾ, ਅਕਾਲੀ ਦਲ ਦਾ ਵੀ ਪਾਊਗਾ ਮੈਨੂੰ।
ਵੈਸੇ ਕਿਉਂਕਿ ਪੰਜਾਬ ਸੰਗਰੂਰ ਛੱਡੋ, ਬਾਕੀ ਜ਼ਿਲ੍ਹਿਆਂ ਦੇ ਸੀਟਾਂ ਤੇ ਵੀ ਇਹ ਹਾਲਾਤ ਨੇ ਕਿ ਓਪੋਜੀਸ਼ਨ ਦੇ ਐਮਐਲਏ ਬਹੁਤ ਘੱਟ ਨੇ, ਹੈ ਨਾ ਜੀ? ਕਿਉਂਕਿ ਕਾਂਗਰਸ ਦੇ ਅਠਾਰਾਂ ਨੇ, ਸ਼੍ਰੋਮਣੀ ਅਕਾਲੀ ਦਲ ਤਿੰਨ ਨੇ, ਬੀਜੇਪੀ ਦੋ ਨੇ। ਸੰਗਰੂਰ ਨੌ ਦੀਆਂ ਨੌ ਹੀ ਐਮਐਲਏ aam aadmi party ਦੇ ਨੇ, ਤਾਂ ਲੱਗਦਾ ਕਿ ਉਹਨਾਂ ਦਾ ਪਲੱਸ ਪੁਆਇੰਟ ਹੈ?
ਮੈਂ ਕਹਿੰਦਾ ਨੈਗੇਟਿਵ ਪੁਆਇੰਟ ਹੈ ਉਹਨਾਂ ਦਾ, ਕਿਉਂਕਿ ਐਮਐਲਏ ਦੀ ਬਦਨਾਮੀ ਇੰਨੀ ਜ਼ਿਆਦਾ ਹੋ ਚੁੱਕੀ। ਉਹ ਜਿਹੜੀ ਬੀਬੀ ਹੈਗੀ ਭਰਾਜ ਬਣੀ, ਕੋਈ ਪਤਾ ਨਹੀਂ ਸਕੂਟਰ ਤੇ ਚੜ੍ਹ ਕੇ ਕੈਂਪੇਨ ਕੀਤਾ ਸੀਗਾ, ਉਹ ਉਹਦੀ ਇੰਨੀ ਐਂਟੀ ਇਨਕੰਬੈਂਸੀ ਹੈ। ਬਾਕੀ ਸਾਰੇ ਐਮਐਲਏ ਦੀ ਦਰਜਾ ਬਦਰਜਾ ਬਹੁਤ ਜ਼ਬਰਦਸਤ anti incumbency. So I don't think it's any tough seat. Of course election ਜਿਹੜੀ ਹੁੰਦੀ ਆ, ਉਹ ਹਰ ਇਲੈਕਸ਼ਨ ਨੂੰ ਇਹ ਮੰਨ ਕੇ ਚੱਲੋ ਕਿ ਆਪਾਂ ਨੂੰ ਮਿਹਨਤ ਕਰਨੀ ਆ। ਮੇਰੇ ਲਈ ਉਹ ਚੁਣੌਤੀ ਆ, ਮੇਰੇ ਲਈ ਇੱਕ, ਕਿਉਂਕਿ ਇੱਕ ਕਿਸਮ ਦਾ ਮੈਂ ਸਰਕਾਰ ਨਾਲ ਲੜਨਾ, ਤੰਤਰ ਨਾਲ ਲੜਨਾ। ਤੇ ਮੈਂ ਤਾਂ ਤਾਈਓ ਕਹਿੰਦਾ ਕਿ ਭਗਵੰਤ ਨੂੰ ਕਿ ਆਪ ਹੀ ਲੜ ਲੈਂਦਾ ਯਾਰ, ਸੀ ਸੀ ਐਮ ਵੀ ਬਣਿਆ ਰਿਹਾ ਹੈ, ਪੁਲਿਸ ਦਾ ਵੀ ਦੁਰਉਪਯੋਗ ਕਰ, ਦਾਰੂ ਵੀ ਪਿਲਾ, ਆਪਣਾ ਪੈਸੇ ਵੀ ਵੰਡ ਲਈ ਜਿੱਦਾਂ ਜਲੰਧਰ ਚ ਵੰਡੇ ਇਹਨਾਂ ਨੇ ਜਿਮਨੀ ਚੋਣ, ਸਾਰਾ ਕੁਝ ਕਰ। ਮੈਂ ਕੰਪਲੇਂਟ ਵੀ ਨਹੀਂ ਕਰੂੰਗਾ ਜਗਤਾਰ ਜੀ, ਮੈਂ ਤੁਹਾਡੇ ਨਾਲ ਵਾਅਦਾ, ਮੈਂ ਇਲੈਕਸ਼ਨ ਕਮਿਸ਼ਨ ਨੂੰ ਇਹਦੇ ਖਿਲਾਫ ਇੱਕ ਵੀ ਕੰਪਲੇਂਟ ਇਸ ਤਰ੍ਹਾਂ ਦੀ ਨਹੀਂ ਕਰੂੰਗਾ। ਹਾਂ, ਆਫ ਕੋਰਸ ਕੋਈ ਹਾਈ ਹੈਂਡਡਨੈਸ ਕਰਨ ਸਾਡੇ ਬੰਦਿਆਂ ਨਾਲ, ਕੋਈ ਪਰਚੇ ਦਰਜ ਕਰਨ, ਮਾਰ ਧਾੜ ਕਰਨ, that is got to be taken. ਪਰ bhagwant mann ਅਗਰ ਕੋਈ ਇਦਾਂ ਦਾ ਮਿਸਯੂਜ਼ ਆਫ ਪਾਵਰ ਕਰਦਾ, I will not do it. ਤੇ ਫਿਰ ਵੀ ਆਪਾਂ ਜੇ ਫਿਰ ਵੀ ਨਤੀਜਾ ਮੇਰੇ ਹੱਕ 'ਚ ਆ ਗਿਆ, ਫਿਰ ਇਹ ਅਸਤੀਫਾ ਦੇ ਦੂਗਾ ਇਹ?
ਬੜੇ ਚੈਲੰਜ ਹੈ ਕਿ ਕੌਨਫੀਡੈਂਸ ਕਿ ਓਵਰ ਕੌਨਫੀਡੈਂਸ?
ਮੇਰਾ ਖਿਆਲ ਹੈ ਕਿ ਇਹ ਇਹਨੂੰ ਤੁਸੀਂ ਚੁਣੌਤੀ ਕਹਿ ਲਓ ਨੰਬਰ ਇੱਕ, ਇਹ ਕੌਨਫੀਡੈਂਸ ਹੈ, ਨਾਟ ਓਵਰ ਕੌਨਫੀਡੈਂਸ, because ਜਿਹੜੀ ਲੋਕਾਂ ਦੀ ਥੱਲਿਓਂ ਜਜ਼ਬਾਤ ਨੇ ਉਹ ਨਿਕਲ ਕੇ ਆ ਰਹੇ ਉਹੀ, ਕਿਉਂਕਿ ਇਹ ਤਾਂ ਹੁਣ ਲੋਕਾਂ ਤੋਂ ਕੱਟੇ ਗਏ ਤਾਂ ਹਜ਼ਾਰ ਗਨਮੈਨ ਲੈ ਕੇ ਜਾਂਦੇ ਨੇ। ਇਹ ਤਾਂ ਜਿਹੜੇ ਪਿੰਡ ਜਾਂਦੇ ਨੇ ਪਹਿਲਾਂ ਛਾਉਣੀ ਬਣਦੀ ਹੈ। ਜਿਹੜੇ ਕਹਿੰਦੇ ਅਸੀਂ ਪੈਂਚਰਾਂ ਵਾਲੇ ਸਾਦੇ ਜਿਹੇ ਬੰਦੇ ਆ ਜੀ, ਅਸੀਂ ਤਾਂ ਬਿਲਕੁਲ ਸਧਾਰਨ ਬੰਦੇ, ਲੈਕਸਸ ਤੋਂ ਥੱਲੇ ਚੜ੍ਹਦੇ ਨੇ, ਕਰੋੜਾਂ ਦੀ ਗੱਡੀਆਂ ਪਈਆਂ ਇਹਨਾਂ ਦੇ ਕੋਲ, ਜਹਾਜ਼ਾਂ ਤੇ ਹੈਲੀਕਾਪਟਰਾਂ 'ਚ ਉੱਡਦੇ ਨੇ। ਹੁਣ ਮੈਨੂੰ ਪੱਕਾ ਪਤਾ ਵਾ ਕਿ ਭਗਵੰਤ ਨੂੰ ਚੁੱਲ੍ਹਿਆਂ ਦੀ ਅੱਗ ਥੱਲੇ ਨਹੀਂ ਦਿਸ ਰਹੀ। ਕਹਿੰਦਾ ਸੀ ਨਾ ਅੱਗ ਬੁੱਝ ਗਈ ਆ, ਕੈਪਟਨ ਨੂੰ ਉੱਤੋਂ ਦਿਸਦੀ ਨਹੀਂ ਹੈਗੀ ਅੱਗ, ਤੇ ਇਹਨੂੰ ਵੀ ਨਹੀਂ ਦਿਸ ਰਹੀ ਹੁਣ।
ਜੀ ਜੀ।
ਬਸ ਉਸ ਲੈਵਲ ਤੇ ਇਹ ਪਹੁੰਚ ਚੁੱਕਿਆ ਵਾ।
ਅੱਛਾ, ਸੰਗਰੂਰ ਦੇ ਵਿੱਚ ਕਿਉਂਕਿ ਕਾਂਗਰਸ ਦੇ ਆਫ ਕੋਰਸ ਉੱਥੇ ਵੱਡੇ ਚਿਹਰੇ ਹੈਗੇ ਨੇ, ਵਿਜੇਂਦਰ ਸਿੰਗਲਾ ਮਿਨਿਸਟਰ ਰਹਿ ਚੁੱਕੇ ਨੇ, ਮੈਂਬਰ ਪਾਰਲੀਮੈਂਟ ਰਹਿ ਚੁੱਕੇ ਨੇ, ਬੀਬੀ ਰਜਿੰਦਰ ਕੌਰ ਭੱਠਲ ਨੇ, ਹੋਰ ਵੀ ਬਹੁਤ ਸਾਰੇ, ਕਿਉਂਕਿ ਗੋਲਡੀ ਦਾ ਤੁਸੀਂ ਜ਼ਿਕਰ ਕੀਤਾ, ਦਲਬੀਰ ਹੋਣੀ ਆਪ ਇਲੈਕਸ਼ਨ ਲੜ ਚੁੱਕੇ ਨੇ, ਫਿਰ ਮਲੇਰਕੋਟਲਾ ਹੈਗਾ, ਉਹ ਸਾਰਾ ਹੁਣ ਨਾਲ ਚੱਲਣਗੇ, ਪਾਰਟੀ ਦੇ ਨਾਲ ਚੱਲ ਰਹੇ ਕਿ ਸੁਖਪਾਲ ਸਿੰਘ ਖਹਿਰਾ ਦੇ ਨਾਲ ਚੱਲਣਗੇ?
ਨਹੀਂ, ਪਾਰਟੀ ਨੇ ਉੱਪਰ ਦਿੱਲੀ ਤੋਂ ਵੀ ਸਾਰਿਆਂ ਨੂੰ ਪਿਆਰ ਨਾਲ ਸਮਝਾਇਆ ਵਾ ਔਰ ਮੈਂ ਵੀ ਸਭ ਨਾਲ ਅਪਰੋਚ ਕਰਤੀ ਆ, ਬਾਈ ਟੁਮਾਰੋ ਸਭ ਕੁਝ ਦਰੁਸਤ ਹੋਊਗਾ। ਸਾਰੇ ਸਾਡੇ ਸਤਿਕਾਰਯੋਗ ਨੇ ਔਰ ਮਿਸਿਸ ਭੱਠਲ ਤਾਂ ਖੈਰ ਬਹੁਤ ਜ਼ਿਆਦਾ ਸੀਨੀਅਰ ਨੇ, ਮਤਲਬ ਨਹੀਂ ਨਹੀਂ ਉਹਨਾਂ ਨੇ ਸਭ ਤੋਂ ਜ਼ਿਆਦਾ ਮੇਰਾ ਨਾਮ ਹੀ ਉਹਨਾਂ ਨੇ ਕਿਹਾ ਅੱਗੇ।
ਉਹੀ ਤਾਂ ਮੈਨੂੰ ਲੱਗਦਾ ਤੁਹਾਨੂੰ ਲੈ ਕੇ ਆਏ ਨੇ, ਹਨਾ? ਅੱਛਾ
ਹਾਂ ਹਾਂ ਉਹ ਮੈਨੂੰ ਉਹਨਾਂ ਨੇ ਮੈਨੂੰ ਕਹੇ, ਉਹ ਓਪਨਲੀ ਕਹਿੰਦੇ ਕਿ ਬੂਟਾ ਹੀ ਖੈਰੇ ਦਾ ਮੈਂ ਲਾਇਆ ਵਾ, ਤੇ ਮੈਂ ਕਿਹਾ ਹੁਣ ਪਾਣੀ ਪਾ ਦਿਓ ਤੇ ਇਹਨੂੰ ਅੱਛਾ ਇੱਕ ਫਰੂਟ ਵਾਲਾ ਦਰਖਤ ਬਣਾ ਦਿਓ, ਔਰ ਉਹ ਬਣਾ ਰਹੇ ਨੇ।
ਜੀ
Her role is just like as if she is my mother, ਇਦਾਂ ਦਾ ਰੋਲ ਆ ਉਹਨਾਂ ਦਾ।
ਜੀ ਜੀ। ਅੱਛਾ, ਇੱਕ ਹੋਰ ਜਿਹੜੀਆਂ ਕਾਂਗਰਸ ਪਾਰਟੀ ਨੇ ਹੁਣ ਤੱਕ ਟਿਕਟਾਂ ਦੀ ਵੰਡ ਕੀਤੀ ਹੈ, ਤੁਹਾਨੂੰ ਕੀ ਹਾਂ ਤੁਹਾਨੂੰ ਕੀ ਲੱਗਦਾ ਹੈਗਾ ਜੀ?
ਹਾਂ, ਨਹੀਂ, ਠੀਕ ਟਿਕਟਾਂ ਹੈਗੀਆਂ, ਆਲ ਗੁੱਡ। ਉਮੀਦ ਕਰਦਾ ਕਿ ਅਗਲੀਆਂ ਆਉਣ ਵਾਲੀਆਂ ਟਿਕਟਾਂ ਵੀ ਸਾਫ਼ ਸੁਥਰੇ ਤੇ ਚੰਗੇ ਬੰਦਿਆਂ ਨੂੰ ਦੇਣ। ਹੁਣ ਜਿੱਦਾਂ ਦਾ ਇਸ ਲਿਸਟ ਵਿੱਚ ਡਾਕਟਰ ਗਾਂਧੀ ਦੀ ਕਿੰਨੀ ਅੱਛੀ ਟਿਕਟ ਹੈਗੀ ਆ, ਚਰਨਜੀਤ ਚੰਨੀ ਬਹੁਤ ਡਿਜ਼ਰਵਿੰਗ ਤੇ ਅੱਛੇ ਨੇ, ਸਾਡੇ ਸਦਾ ਅਮਰ ਸਿੰਘ ਹੋਣੀ ਫਤਿਹਗੜ੍ਹ ਸਾਹਿਬ ਤੋਂ। ਕੁਝ ਲੋਕਾਂ ਨੂੰ ਹੋਊਗਾ ਜੀ ਕਿ ਇੱਥੇ ਰਹੇ ਜੀ ਐਮਪੀ, ਪਰ ਅੰਡਰਸਟੈਂਡ ਕਿ ਇਸ ਲੈਵਲ ਦਾ ਇੱਕ ਪੜ੍ਹਿਆ ਲਿਖਿਆ, ਖਾਸ ਤੌਰ ਤੇ ਐਸਸੀ ਵਰਗ ਦੇ ਵਿੱਚ ਇੱਕ ਟ੍ਰੇਨਡ ਬਿਊਰੋਕਰੈਟ, ਜਿਹਨੂੰ ਸਾਰੇ ਐਡਮਿਨਿਸਟ੍ਰੇਟਿਵ ਵਰਕਿੰਗ ਦੀ ਅੱਛੀ ਨੌਲੇਜ ਆ, ਜਿਹੜਾ ਇੱਕ ਆਪਣੇ ਇਲਾਕੇ ਦਾ ਲੋਕਾਂ ਦੀ ਗੱਲ ਨੂੰ ਅੱਛੇ ਤਰੀਕੇ ਨਾਲ ਪਾਰਲੀਮੈਂਟ 'ਚ ਪੁੱਟ ਕਰ ਸਕਦਾ, ਬੜਾ ਇੰਪੋਰਟੈਂਟ ਹੈ। ਗੁਰਜੀਤ ਔਜਲਾ ਵੀ ਅੱਛੀ ਚੋਇਸ ਹੈ। ਆਫਟਰ ਆਲ ਪਾਰਟੀ ਨੇ ਫੀਡਬੈਕ ਲਈ ਹੈ ਨਾ, ਸਰਵੇਜ਼ ਕਰਾਏ ਨੇ, ਦੇ ਫੈਲਟ ਕਿ these are the right candidate. So ਸਾਰੇ ਚੰਗੇ ਨੇ ਔਰ ਅਗਾਂਹ ਵੀ ਚੰਗੇ ਹੋਣਗੇ।
ਇਹ ਮੇਰਾ ਆਖਰੀ ਸਵਾਲ ਹੈ, bhagwant mann ਸਾਹਿਬ ਤਾਂ ਕਹਿੰਦੇ ਅਸੀਂ ਤੇਰਾਂ ਜ਼ੀਰੋ ਨਾਲ ਜਿੱਤਣਾ, ਬੀਜੇਪੀ ਦਾ ਵਿਰੋਧ ਬੜਾ ਹੋ ਰਿਹਾ, ਸ਼੍ਰੋਮਣੀ ਅਕਾਲੀ ਦਲ ਤੇ ਤੁਹਾਡੀ ਪਾਰਟੀ ਕਿਵੇਂ ਦੇਖ ਰਹੀ ਨਾ?
ਮੇਰਾ ਖਿਆਲ ਹੈ ਕਿ ਚਾਰ ਕੌਨ ਫੋਰ ਕਾਰਨਰਡ ਕੰਟੈਸਟ ਵਿੱਚ ਬੈਸਟ ਪਰਫਾਰਮੈਂਸ ਕਾਂਗਰਸ ਦੀ ਰਹੂਗੀ। ਮੈਂ ਸੀਟਾਂ ਨਹੀਂ ਪ੍ਰੈਡਿਕਟ ਕਰਦਾ। ਜਿਹੜਾ ਭਗਵੰਤ ਕਹਿੰਦਾ ਤੇਰਾਂ ਜ਼ੀਰੋ, ਉਹਦਾ ਫਰਾਡ ਸਟੇਟਮੈਂਟ ਹੈ, ਝੂਠੀ ਸਟੇਟਮੈਂਟ ਹੈ। ਉਹਨੂੰ ਬੰਦੇ ਨਹੀਂ ਲੱਭ ਰਹੇ, ਹੁਣ ਸਾਰੀਆਂ ਤਿਤਲੀਆਂ ਲੱਭ ਰਹੇ ਨੇ। ਜੀਪੀ ਤਿਤਲੀ ਲੈ ਗਏ, ਚੱਬੇਵਾਲ ਤਿਤਲੀ ਬਣਾ ਕੇ ਲੈ ਗਏ ਬਾਂਹ ਮਰੋੜ ਕੇ, ਕੱਲ੍ਹ ਪਰਸੋਂ ਪਵਨ ਟੀਨੂ ਤਿਤਲੀ ਲੈ ਗਏ ਨੇ। ਯਾਰ, ਜਿਨ੍ਹਾਂ ਬੰਦਿਆਂ ਕੋਲ ਦਸ ਤੇਰਾਂ ਬੰਦੇ ਨਹੀਂ ਗਏ ਵਲੰਟੀਅਰ, ਤਾਂ ਹੀ ਉਹ ਨਾਰਾਜ਼ ਆ ਨਾ, ਉਹ ਕਹਿੰਦੇ ਸਾਨੂੰ ਦਰੀਆਂ ਵਿਛਾਉਣ ਵਾਸਤੇ ਰੱਖਿਆ ਵਾ। ਤਾਂ ਕਰਕੇ ਮੈਨੂੰ ਨਹੀਂ ਲੱਗਦਾ ਕਿ ਇਹਨਾਂ ਦੀ performance, I think it will be quite quite very bad and poor.
ਬਹੁਤ ਬਹੁਤ ਸ਼ੁਕਰੀਆ ਜੀ।
ਧੰਨਵਾਦ ਜੀ।
ਉਹ ਸਵਾਲ ਹੈ ਕਿ ਪੰਜਾਬ ਦੀਆਂ ਤੇਰਾਂ ਸੀਟਾਂ, ਤੇਰਾਂ ਸੀਟਾਂ ਦਾ ਜਿਹੜਾ ਸਮਾਂ ਬਹੁਤਾ ਦੂਰ ਨਹੀਂ ਹੈ, ਕਿਉਂਕਿ ਇੱਕ ਤਰੀਕ ਨੂੰ ਵੋਟਾਂ ਨੇ, ਚਾਰ ਤਰੀਕ ਨੂੰ ਰਿਜ਼ਲਟ ਆ। ਫਿਲਹਾਲ ਸਾਨੂੰ ਦਿਓ ਆਗਿਆ, ਇਸੇ ਤਰ੍ਹਾਂ ਦੇਖਦੇ ਰਹੋ A B C Punjab. ਧੰਨਵਾਦ।